ਅੰਗਿਆਰਿਆਂ ਤੇ ਸੌਂਦੇ ਰਹੇ ਨੇ ਲੋਕ ਇਸ ਤਰ੍ਹਾਂ ਵੀ ਰਾਤ ਨੂੰ ਰੁਸ਼ਨਾਉਂਦੇ ਰਹੇ ਨੇ ਰੋਗ ਅੱਜ ਦੇ ਪੰਜਾਬ ਪੈਨਸ਼ਨਰ ਤੇ ਮਲਾਜ਼ਮ ਸਾਂਝੇ ਫਰੰਟ ਦੇ ਸੱਦੇ ਤੇ ਇਸ ਚੰਡੀਗੜ੍ਹ ਦੀ ਧਰਤੀ ਤੇ ਪਹੁੰਚੇ ਹੋਏ ਮਲਾਜ਼ਮ ਪੈਨਸ਼ਨਰ ਤੇ ਇਨਸੈਂਟਰ ਵਰਕਰ ਸਾਥਿਓ ਅੱਜ ਦਾ ਦਿਨ ਅੱਜ ਤੇ ਦਿਨ ਇੱਕ ਦਿਨ ਪਹਿਲਾਂ ਵੀ ਪੈਨਸ਼ਨਰ ਸਾਥੀ ਇਹ ਸਰਕਾਰ ਦਾ ਪਿੱਟ ਸਿਆਪਾ ਕਰਕੇ ਗਏ ਆ ਅੱਜ ਅਸੀਂ ਮੁਲਾਜ਼ਮਾਂ ਇਹਦਾ ਪਿੱਟ ਸਿਆਪਾ ਕਰਨਾ ਆਏ ਆ ਕਾਰਨ ਬਿਲਕੁਲ ਸਪਸ਼ਟ ਹੈ ਅੱਜ ਤੁਸੀਂ ਅਖਬਾਰਾਂ ਦੇਖ ਲਈਆਂ ਹੋਣੀਆਂ ਬੋਤਿਆਂ ਨੇ ਕਿ ਜਿਹੜੇ ਪਾਰਲੀਮੈਂਟ ਵਿੱਚ ਅਸੀਂ ਚੁਣ ਕੇ ਨੁਮਾਇੰਦੇ ਭੇਜਿਆ ਉਹਨਾਂ ਨੇ ਆਪਣੀ ਤਨਖਾਹ ਆਪ ਹੀ ਵਧਾ ਲਈ 35% ਦਾ ਵਾਅਦਾ ਕਰ ਲਿਆ 1 ਲੱਖ ਪਹਿਲਾ ਤਨਖਾਹ ਸੀ ਕਹਿੰਦੇ ਅਸੀਂ ਗਰੀਬ ਐ ਸਾਡਾ ਨਹੀਂ ਸਰਦਾ 135000 ਰੁਪਏ ਮੇਲ ਥਬਤ ਪਾ ਕੇ ਕਰ ਲਈ ਹੈ ਉਸ ਤੋਂ ਬਾਅਦ ਤੁਸੀਂ ਦੇਖੀ ਜਾਓ ਇਹ ਪ੍ਰਧਾਨ ਸਫਾ ਦੇ ਵਿੱਚ ਵੀ ਆ ਜਿੰਨੇ ਆਮ ਆਦਮੀ ਕਹਿ ਕੇ ਆਏ ਸੀਗੇ ਪਹਿਲਾਂ ਕੋਈ ਸਾਈਕਲਾਂ ਤੇ ਤੁਰਦਾ ਸੀਗਾ ਕੋਈ ਸਕੂਟਰਾਂ ਤੇ ਜਾਂਦਾ ਸੀਗਾ ਅੱਜ ਸਾਰਿਆਂ ਦੇ ਥੱਲੇ ਲਗਜ਼ਰੀ ਕਾਰਾਂ ਪਰ ਹਾਲਾਤ ਕੀ ਹੈ ਆ ਮੇਰੀਆਂ ਪੈੜਾ ਬੈਠੀਆਂ ਮਿੱਡੇ ਮੀਲ ਵਾਲੀਆਂ 3 ਤੋਂ 5000 ਨਹੀਂ ਹੋਇਆ ਅਸੀਂ ਪੁਰਾਣੀ ਪੈਨਸ਼ਨ ਵਾਲੇ ਬੈਠੇ ਆ ਸਾਡੇ ਸਟੇਜਾ ਦੇ ਆ ਕੇ ਮੱਖ ਮੰਤਰੀ ਵਿੱਤ ਮੰਤਰੀ ਹਾ ਦਾ ਨਾਰਾ ਮਾਰਦੇ ਰਹੇ ਅੱਜ ਸਾਡੇ ਨਾਲ ਗੱਲ ਕਰਨ ਨੂੰ ਤਿਆਰ ਨਹੀਂ ਜਿਹੜਾ ਅੱਜ ਦੂਰਾ ਨੋਟੀਫਿਕੇਸ਼ਨ ਵੀ ਕੀਤਾ ਉਹਨੂੰ 2.5 ਸਾਲ ਹੋ ਚਲੇ ਆ ਉਹਨੂੰ ਅੰਮ੍ਰਿਤ ਅੰਮ੍ਰੀ ਜਾਮਾ ਪਹਿਨਣ ਨੂੰ ਤਿਆਰ ਨਹੀਂ ਕਿਉਂਕਿ ਇਹ ਜਿਹੜੀ ਸਰਕਾਰ ਹੈ ਇਹ ਕਾਰਪੋਰੇਟ ਇਸ਼ਾਰਿਆਂ ਤੇ ਚੱਲ ਰਹੀ ਹੈ ਸਾਡੇ ਮੁਲਾਜ਼ਮ ਪੈਨਸ਼ਨਰ ਮਜ਼ਦੂਰ ਕਿਸਾਨਾਂ ਦੀ ਗੱਲ ਸੁਣਨ ਨੂੰ ਰਾਜੀ ਨਹੀਂ ਸਾਡੀ ਗੱਲ ਉਦੋਂ ਹੀ ਸੁਣੀ ਜਾਣੀ ਆ ਜਿੰਨਾ ਸਾਡਾ ਏਕਾ ਵਿਸ਼ਾਲ ਹੋਏਗਾ ਇੱਕੇ ਵਿਸ਼ਾਲ ਲਈ ਤੇ ਤਿੱਖੇ ਗੋਲ ਹੀ ਸਾਡਾ ਹੱਲ ਹੈ ਇਸ ਤੋਂ ਸਵਾਏ ਸਾਡੇ ਮੁਲਾਜ਼ਮਾਂ ਕੋ ਜਿਉ ਜਿਉ ਸਰਕਾਰ ਦੇ ਜਬਰਦਸਤ ਰਿਹਾ ਸਾਨੂੰ ਏਕਤਾ ਵੀ ਆਪਣੀ ਓਡੀ ਵਿਸ਼ਾਲ ਕਰਨੀ ਪਾਏਗੀ ਇਹ ਇਹ ਨਾ ਸਮਝੇ ਭਗਵੰਤਮਾਨ ਸਰਕਾਰ ਕਿ ਇਹ ਮੁਲਾਜ਼ਮ ਕੁਝ ਵੀ ਨਹੀਂ ਮੈਂ ਦੱਸਣਾ ਚਾਹਨਾ ਕਿ ਭਗਵੰਤਮਾਨ ਜਦੋਂ ਤੇਰੀ ਸਰਕਾਰ ਬਣੀ ਸੀ ਤਾਂ ਸਾਡੇ ਮੁਲਾਜ਼ਮ ਸਾਥੀਆਂ ਨੇ ਖੁੱਲ ਨਾਲ ਤੇਰਾ ਜਿਹੜਾ ਇਹ ਵੈਲਕਮ ਕੀਤਾ ਸੀ ਪਰ ਹੁਣ ਤੁਹਾਡੇ ਕੋਲ ਇਹ ਸਵਾਲ ਆ ਗਿਆ ਸਾਡੇ ਪੰਜਾਬ ਚ ਦੋ ਤਰ੍ਹਾਂ ਦੇ ਫੁੱਲ ਹੁੰਦੇ ਆ ਇੱਕ ਤਾਂ ਜਦੋਂ ਆਂਦਾ ਉਹਦੇ ਫੁੱਲ ਮਰ ਜਾਂਦੇ ਆ ਇੱਕ ਜਦੋਂ ਉਹਦਾ ਅੰਤ ਹੁੰਦਾ ਤਾਂ ਫੁੱਲ ਚੁੱਕੇ ਜਾਂਦੇ ਆ ਹੁਣ ਆਸ ਵੇਲੇ ਫੁੱਲ ਚੁੱਕਣ ਦਾ ਟਾਈਮ ਆ ਗਿਆ ਸਾਰੇ ਜਣੇ ਇਸ ਗੱਲ ਲਈ ਤਿਆਰ ਰਹੋ ਆਨਾਲਾ ਸਮਾਜ ਇਕਾਇ ਉਹ ਭਗਵਾਨਤਮਾਨ ਸਰਕਾਰ ਦਾ ਅੰਤ ਕਰਕੇ ਆਏਗਾ ਆ ਜਿੱਥੋਂ ਥਈਆ ਕਰਕੇ ਜਾਈਏ ਅਸੀਂ ਜਿੱਥੇ ਵੀ ਬੈਠੇ ਹੋਈਏ ਇਹ ਸਰਕਾਰ ਨੂੰ ਪੂਰਾ ਨੰਗਾ ਚਿੱਟਾ ਨੰਗਾ ਕਰੀਏ ਸਾਡੇ ਪ੍ਰਾਣੀ ਪੈਨਸ਼ਨ ਭਾਲੀ ਸੰਘਰਸ਼ ਕਮੇਟੀ ਦਾ ਜਿਤਨਾ ਸਦਕਾ ਅੱਜ 3 ਐਮਐਲ ਨੇ ਵਿਧਾਨ ਸਭਾ ਵਿੱਚ ਆਵਾਜ਼ ਗੂੰਜੀ ਹੈ ਵਿਰੋਧੀ ਧਿਰ ਦਾ ਨੇਤਾ ਵੀ ਬੋਲਿਆ ਪਰ ਇਹ ਤਾਂ ਬੋਲਦੇ ਤਾਂ ਆਪ ਸਰਕਾਰ ਵੀ ਜਦੋਂ ਵਿਰੋਧ ਵਿੱਚ ਸੀ ਇਹ ਭੁੱਲ ਜਾਂਦੇ ਐ ਸੋ ਇਸ ਕਰਕੇ ਆਪਣੀ ਜਿਹੜੀ ਹੈ ਸੰਘਰਸ਼ ਉਹਨੂੰ ਲਗਾਤਾਰ ਜਾਰੀ ਰੱਖੀਏ ਤੇ ਆਹ ਨਾਲੇ ਸਮੇਂ ਜੋ ਵੀ ਸੰਜੇ ਫਰੰਟ ਵੱਲੋਂ ਸੱਜਾ ਮਿਲਦਾ ਮੈਂ ਕਹਿਣਾ ਚਾਹੁੰਦਾ ਵੀ ਜਿਮਰੀ ਚੋਣ ਆ ਰਹੀ ਹੈ ਲੁਧਿਆਣੇ ਦੀ ਸੁੱਕੀ ਨਹੀਂ ਝਾੜ ਦੇਣੀ ਅਸੀਂ ਪਿਛਲੀਆਂ ਜਿੱਤ ਲੀਆਂ ਆਉਣ ਵਾਲਾ ਸਮਾ ਜਿਹੜਾ ਏ ਮਜ਼ਦੂਰ ਮਜ਼ਾਜਮ ਤੇ ਕਿਸਾਨਾਂ ਦਾ ਏ ਉਹ ਸਾਡਾ ਸਮਾ ਏ ਹੁਣ ਹੁਣ ਇਹਨਾਂ ਦਾ ਸਮਾ ਲੱਗ ਗਿਆ ਹੁਣ ਤਾਂ ਟਾਈਮ ਆ ਗਿਆ ਇਹ ਸਰਕਾਰ ਨੂੰ ਸਭ ਕੁਝ ਖਾੜਦਾ ਨਹੀਂ ਤਾਂ ਇਹ ਸਾਡੇ ਸਿਰ ਤੇ ਹੀ ਬੈਣਗੇ ਜਿੱਥੇ ਤੁਹਾਨੂੰ ਐਮ.ਐਲ.ਏ. ਮਿਲਦਾ ਉਹਨੂੰ ਘੇਰ ਲਿਓ ਜਿੱਥੇ ਜੋ ਮਿਲਦਾ ਉਹਨੂੰ ਘੇਰੋ ਅਸੀਂ ਐਮਐਲਏ ਨੂੰ ਮੰਗ ਪੱਤਰ ਦਿੱਤਾ ਮੈਂ ਸਪਸ਼ਟ ਰੂਪ ਵਿੱਚ ਕਿਹਾ ਮੈਂ ਕਿਹਾ ਬਦਲਾਵ ਇੱਕੋ ਹੀ ਆਇਆ ਹੈ ਸਰਕਾਰ 'ਚ ਅਸੀਂ ਤਾਂ ਪੈਨਸ਼ਨ ਵੀ ਉੜੇ ਸੀਗੇ ਅਸੀਂ ਪੈਨਸ਼ਨ ਵੀ ਉੜੇ ਹੀ ਰਹੇ ਆ ਤੁਸੀਂ ਸਾਰੇ ਵਿਧਾਇਕ ਪੈਨਸ਼ਨ ਵਾਲੇ ਬਣ ਗਏ ਹੋ ਇਹ ਬਦਲਾਵ ਆਇਆ ਤੁਹਾਡੀ ਸਰਕਾਰ 'ਚ ਹੋਰ ਮੈਨੂੰ ਕੋਈ ਬਦਲਾਵ ਨਹੀਂ ਨਜ਼ਰ ਆਇਆ ਸੋ ਇਹ ਲਗਾਤਾਰ ਸੰਘਰਸ਼ ਹੈ ਸਾਥੀ ਜੀ ਖੜੇ ਹੋ ਗਏ ਮੈਂ ਇਸੇ ਆਸ ਨਾਲ ਕਿ ਅਸੀਂ ਇਹ ਸਰਕਾਰ ਨੂੰ ਜਲਦੀ ਹੀ ਚਲਦਾ ਕਰਾਂਗੇ ਇਹਨਾਂ ਸ਼ਬਦਾਂ ਨਾਲ ਜੈ ਜਨਤਾ ਜੈ ਸਿੰਘਾਂ ਜੱਟ ਲੜਦੇ ਲੋਕਾਂ ਦੇ ਇਨਕਲਾਬ ਇਨਕਲਾਬ ਮਜ਼ਦੂਰ ਮਲਾਜ਼ਮ